ਇਹ ਬਹਾਦਰ ਸ਼ਾਹ ਇਹ ਗੁਰੂ ਘਰ ਦਾ ਸ਼ਰਧਾਲੂ ਕਿਵੇਂ ਬਣ ਗਿਆ? ਇਹਦੀ ਤੇ ਗੁਰੂ ਘਰ ਤੇ ਸ਼ਰਧਾ ਬੜੀ ਹੈ, ਇਹ ਤਾਂ ਕਲਗੀਧਰ ਦਾ ਸਤਿਕਾਰ ਬੜਾ ਪਿਆ ਕਰਦਾ ਹੈ। ਤੇ ਇਹਨਾਂ ਨੇ ਇੱਕ ਵਿਉਂਤ ਬਣਾਈ, ਕਹਿੰਦੇ ਕਿਵੇਂ ਨਾ ਕਿਵੇਂ ਹੋਵੇ ਕਲਗੀਧਰ ਆਗਰੇ ਆਏ ਨੇ, ਇਹਨਾਂ ਨੂੰ ਖਤਮ ਕਰ ਦਿੱਤਾ ਜਾਏ। ਉਹ ਭੋਲੇ ਕਿਆ ਜਾਣਨ, ਭੋਲੇ ਕਿਆ ਜਾਣਨ, ਜਿਹਦੀਆਂ ਤੁਸੀਂ ਵਿਉਂਤਾਂ ਬਣਾਉਂਦੇ ਪਏ ਹੋ, ਇਸ ਕਲਗੀਧਰ ਨੂੰ ਖਤਮ ਕਰ ਦਿੱਤਾ ਜਾਵੇ, ਇਹ ਤਾਂ ਮੋਇਆਂ 'ਚ ਜਾਨ ਪਾਉਣ ਵਾਲਾ ਹੈ। ਪਰ ਨਾ ਸਤਿਗੁਰੂ ਮੇਰਾ ਮਾਰ ਜਵਾਲੇ, ਇਹ ਤਾਂ ਮਰਿਆਂ ਨੂੰ ਜ਼ਿੰਦਗੀ ਬਖਸ਼ਣ ਵਾਲਾ ਹੈ। ਇਹਨਾਂ ਵਿਉਂਤ ਬਣਾਈ, ਵਿਉਂਤ ਬਣਾ ਕੇ ਬਹਾਦਰ ਸ਼ਾਹ ਦਾ ਜਰਨੈਲ ਹੋਇਆ ਜੀ ਬੁਲੰਦ ਖਾਂ। ਇਹ ਬਹਾਦਰ ਸ਼ਾਹ ਦੇ ਕੋਲ ਆਇਆ, ਪਤਾ ਕੀ ਕਹਿੰਦਾ? ਹੱਥ ਜੋੜ ਲਏ ਨੇ, ਕਹਿੰਦਾ ਬਾਦਸ਼ਾਹ ਸਲਾਮਤ, ਜਿਹਨੂੰ ਤੂੰ ਆਪਣਾ ਧਾਰਮਿਕ ਆਗੂ ਮੰਨਦਾ ਨਾ, ਜਿਹਨੂੰ ਆਪਣਾ ਧਾਰਮਿਕ ਪੈਗੰਬਰ ਮੰਨਦਾ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਮੈਨੂੰ ਪਤਾ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਜ਼ਿੰਦਗੀ ਵਿੱਚ 3 ਵਾਰ ਸ਼ੇਰ ਦਾ ਸ਼ਿਕਾਰ ਕੀਤਾ ਜੀ। ਇਹ ਬੁਲੰਦ ਖਾਂ ਬਹਾਦਰ ਸ਼ਾਹ ਨੂੰ ਕੀ ਕਹਿ ਰਿਹਾ? ਬਾਦਸ਼ਾਹ ਸਲਾਮਤ, ਜਿਹਨੂੰ ਤੂੰ ਆਪਣਾ ਧਾਰਮਿਕ ਆਗੂ ਮੰਨਦਾ, ਜਿਹਨੂੰ ਧਾਰਮਿਕ ਰਹਿਬਰ ਮੰਨਦਾ, ਇਹ ਕਲਗੀਧਰ ਪਿਤਾ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 3 ਵਾਰ ਆਪਣੀ ਜ਼ਿੰਦਗੀ ਸ਼ੇਰ ਦਾ ਸ਼ਿਕਾਰ ਕੀਤਾ। ਤੇ ਬਹਾਦਰ ਸ਼ਾਹ ਕਹਿੰਦਾ ਬੁਲੰਦ ਖਾਂ ਕਹਿਣਾ ਕੀ ਚਾਹੁੰਦਾ ਤੂੰ? ਕਹਿੰਦਾ ਮਹਾਰਾਜ, ਇਹ ਜੈਜੋ ਦੇ ਜੰਗਲ ਦੇ ਵਿੱਚ ਇੱਕ ਬੜਾ ਖਤਰਨਾਕ ਸ਼ੇਰ ਹੈ, ਉਹ ਆਦਮਖੋਰ ਸ਼ੇਰ ਹੈ, ਬੰਦਿਆਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਉਹਨੇ। ਉਹ ਬੜਾ ਖਤਰਨਾਕ ਹੈ, ਬੜੇ ਸ਼ਿਕਾਰੀ ਭੇਜੇ ਨੇ, ਜਿਹੜਾ ਸ਼ਿਕਾਰੀ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਜਾਂਦਾ ਨਾ, ਉਹ ਖੁਦ ਸ਼ੇਰ ਦਾ ਸ਼ਿਕਾਰ ਹੋ ਜਾਂਦਾ ਹੈ। ਕੀ ਆਖਿਆ ਜੀ? ਬੜੇ ਸ਼ਿਕਾਰੀ ਭੇਜੇ ਨੇ, ਜਿਹੜਾ ਵੀ ਸ਼ਿਕਾਰੀ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਜਾਂਦਾ, ਖੁਦ ਸ਼ੇਰ ਦਾ ਸ਼ਿਕਾਰ ਹੋ ਜਾਂਦਾ, ਉਹਦਾ ਆਪਣਾ ਸ਼ਿਕਾਰ ਹੋ ਜਾਂਦਾ ਖੁਦ। ਬਾਦਸ਼ਾਹ ਸਲਾਮਤ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕਰ ਕਿ ਉਹ ਸ਼ੇਰ ਦਾ ਸ਼ਿਕਾਰ ਕਰਨ। ਤੇ ਮਨ ਦੇ ਵਿੱਚ ਵਿਉਂਤ ਹੈ, ਚਲਾਕੀ ਹੈ, ਈਰਖਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ੇਰ ਦਾ ਸ਼ਿਕਾਰ ਕਰਨ ਜਾਣਗੇ, ਉਹ ਸ਼ੇਰ ਬੜਾ ਖਤਰਨਾਕ ਹੈ ਤੇ ਸਤਿਗੁਰੂ ਨੂੰ ਖਤਮ ਕਰ ਦੇਗਾ। ਉਹ ਅੰਦਰ ਈਰਖਾ ਇਹ ਹੈ, ਵਿਉਂਤ ਇਹ ਬਣਾਈ ਹੈ। ਤੇ ਬਹਾਦਰ ਸ਼ਾਹ ਕਹਿੰਦਾ ਮੈਂ ਕੱਲ ਨੂੰ ਗੱਲ ਕਰਾਂਗਾ। ਬੁਲੰਦ ਖਾਂ, ਜਦੋਂ ਕੱਲ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਾਂਗਾ ਨਾ, ਫਿਰ ਮੈਂ ਗੱਲ ਕਰਾਂਗਾ। ਅਗਲਾ ਦਿਨ ਹੁੰਦਾ ਜੀ, ਬਹਾਦਰ ਸ਼ਾਹ ਸਤਿਗੁਰ ਦੇ ਦਰਸ਼ਨਾਂ ਵਾਸਤੇ ਜਾਂਦਾ ਹੈ। ਗੱਲਬਾਤ ਸ਼ੁਰੂ ਹੁੰਦੀ, ਗੱਲ ਕਰਦਿਆਂ ਕਰਦਿਆਂ ਬਹਾਦਰ ਸ਼ਾਹ ਕਹਿੰਦਾ ਸਤਿਗੁਰੂ ਮੈਨੂੰ ਯਾਦ ਆ ਗਿਆ, ਮੇਰੇ ਜਰਨੈਲ ਬੁਲੰਦ ਖਾਂ ਨੇ ਮੈਨੂੰ ਦੱਸਿਆ। ਹੁਣ ਧਿਆਨ ਦਿਓ ਜੀ, ਸਤਿਗੁਰੂ, ਮੈਨੂੰ ਯਾਦ ਆ ਗਿਆ, ਮੇਰੇ ਜਰਨੈਲ ਬੁਲੰਦ ਖਾਨ ਨੇ ਮੈਨੂੰ ਦੱਸਿਆ, ਤੁਸੀਂ ਆਪਣੀ ਜ਼ਿੰਦਗੀ 'ਚ ਤਿੰਨ ਵਾਰ ਸ਼ੇਰ ਦਾ ਸ਼ਿਕਾਰ ਕੀਤਾ। ਮਹਾਰਾਜ ਜੀ, ਇਹ ਕੋਲ ਹੀ ਜੈਜੋ ਦਾ ਜੰਗਲ ਹੈ, ਉੱਥੇ ਬੜਾ ਖਤਰਨਾਕ ਸ਼ੇਰ ਹੈ, ਆਦਮਖੋਰ ਸ਼ੇਰ ਹੈ, ਬੜੇ ਬੜੇ ਸ਼ਿਕਾਰੀ ਭੇਜੇ ਨੇ, ਉਹ ਖੁਦ ਸ਼ੇਰ ਦਾ ਸ਼ਿਕਾਰ ਹੋ ਜਾਂਦੇ ਨੇ। ਮਹਾਰਾਜ ਕਿਰਪਾ ਕਰੋ, ਉਹ ਸ਼ੇਰ ਦਾ ਤੁਸੀਂ ਸ਼ਿਕਾਰ ਕਰੋ। ਮਹਾਰਾਜ ਕਹਿੰਦੇ, ਕੱਲ੍ਹ ਨੂੰ ਫਿਰ ਜਾਵਾਂਗੇ। ਅਗਲਾ ਦਿਨ ਚੜ੍ਹਿਆ ਜੀ, ਬਹਾਦਰ ਸ਼ਾਹ ਜਰਨੈਲ ਜਦੋਂ ਸਤਿਗੁਰੂ ਸ਼ੇਰ ਦਾ ਸ਼ਿਕਾਰ ਕਰਨ ਚੱਲੇ ਨਾ, ਬਹਾਦਰ ਸ਼ਾਹ ਕਹਿੰਦਾ, ਮਹਾਰਾਜ, ਇਹ ਜੈਜੋ ਦਾ ਜੰਗਲ ਹੈ, ਇਹਦੇ ਅੰਦਰ ਹੈ ਖਤਰਨਾਕ ਸ਼ੇਰ, ਤੇ ਜਾਓ ਆਪ ਜੀ ਸ਼ੇਰ ਦਾ ਸ਼ਿਕਾਰ ਕਰੋ। ਜਦੋਂ ਸਤਿਗੁਰੂ ਚੱਲੇ ਨਾ, ਕੋਲ ਸਿੱਖ ਖੜ੍ਹਾ ਸੀ ਗੁਰਮੁਖੋ। ਉਹ ਸਿੱਖ ਦਾ ਨਾਮ ਸੀ ਭਾਈ ਰੋਸ਼ਨ ਸਿੰਘ। ਕੀ ਨਾਮ ਸੀ? ਭਾਈ ਰੋਸ਼ਨ ਸਿੰਘ। ਭਾਈ ਰੋਸ਼ਨ ਸਿੰਘ ਨੇ ਦੋਵੇਂ ਹੱਥ ਜੋੜੇ, ਕਹਿੰਦੇ, ਬਹਾਦਰ ਸ਼ਾਹ, ਸਿੱਖ ਸਤਿਗੁਰ ਦੀ ਸੇਵਾ 'ਚ ਹਾਜ਼ਰ ਹੋਵੇ, ਸਿੱਖ ਸਤਿਗੁਰ ਦੇ ਚਰਨਾਂ 'ਚ ਹੱਥ ਜੋੜ ਕੇ ਖੜ੍ਹਾ ਹੋਵੇ ਤੇ ਸ਼ਿਕਾਰ ਕਰਨ ਗੁਰੂ ਜਾਵੇ? ਨਹੀਂ ਬਹਾਦਰ ਸ਼ਾਹ, ਸ਼ਿਕਾਰ ਕਰਨ ਮੈਂ ਜਾਵਾਂਗਾ, ਮੈਂ ਸ਼ੇਰ ਦਾ ਸ਼ਿਕਾਰ ਕਰਾਂਗਾ। ਜਦੋਂ ਭਾਈ ਰੋਸ਼ਨ ਸਿੰਘ ਨੇ ਆਖਿਆ ਨਾ, ਮੈਂ ਸ਼ੇਰ ਦਾ ਸ਼ਿਕਾਰ ਕਰਾਂਗਾ, ਮੈਂ ਸ਼ਿਕਾਰ ਕਰਨ ਜਾਵਾਂਗਾ, ਜਦੋਂ ਭਾਈ ਰੋਸ਼ਨ ਸਿੰਘ ਚੱਲਿਆ ਨਾ, ਬੁਲੰਦ ਖਾਂ ਜਰਨੈਲ ਨੂੰ ਬੜੀ ਸ਼ਰਮ ਆਈ। ਕਹਿੰਦੇ, ਸੱਚਮੁੱਚ ਜੇ ਕਿਤੇ ਭਾਈ ਰੋਸ਼ਨ ਸਿੰਘ ਨੇ ਸ਼ੇਰ ਦਾ ਸ਼ਿਕਾਰ ਕਰ ਦਿੱਤਾ ਨਾ, ਬੜੀ ਨਮੋਸ਼ੀ ਵਾਲੀ ਗੱਲ। ਲੋਕ ਕੀ ਸੋਚਣਗੇ, ਬਹਾਦਰ ਸ਼ਾਹ ਦੇ ਐਡੇ ਐਡੇ ਵੱਡੇ ਜਰਨੈਲ ਨੇ, ਕਿਸੇ ਕੋਲੋਂ ਸ਼ੇਰ ਦਾ ਸ਼ਿਕਾਰ ਨਹੀਂ ਹੋਇਆ। ਤੇ ਬੁਲੰਦ ਖਾਂ ਵਿੱਚੇ ਬੋਲ ਪਿਆ, ਕਹਿੰਦਾ, ਬਾਦਸ਼ਾਹ ਸਲਾਮਤ, ਸ਼ੇਰ ਦਾ ਸ਼ਿਕਾਰ ਮੈਂ ਕਰਨ ਵਾਸਤੇ ਜਾਵਾਂਗਾ। ਬੁਲੰਦ ਖਾਂ ਤੂੰ? ਹਾਂ ਬਾਦਸ਼ਾਹ ਸਲਾਮਤ, ਵੇਖੀਂ ਮੈਂ ਕੁਝ ਮਿੰਟਾਂ ਵਿੱਚ ਸ਼ੇਰ ਦਾ ਸ਼ਿਕਾਰ ਕਰਕੇ ਤੇਰੇ ਕੋਲ ਆਉਂਦਾ। ਹੁਣ ਬੁਲੰਦ ਖਾਂ ਗੁਰਮੁਖੋ ਜੰਗਲ 'ਚ ਜਾਂਦਾ ਹੈ। ਹੁਣ ਜਦੋਂ ਸ਼ੇਰ ਦੇ ਆਹਮੋ ਸਾਹਮਣੇ ਹੁੰਦਾ ਹੈ, ਸ਼ੇਰ ਨੇ ਐਸੀ ਝਪਟ ਮਾਰੀ ਗੁਰਮੁਖੋ, ਪਹਿਲੀ ਝਪਟ ਵਿੱਚ ਬੁਲੰਦ ਖਾਂ ਦੇ ਦੋ ਟੋਟੇ ਕਰ ਦਿੱਤੇ, ਬੁਲੰਦ ਖਾਂ ਨੂੰ ਚੀਰ ਕੇ ਰੱਖ ਦਿੱਤਾ। ਸਿਪਾਹੀ ਪਿੱਛੇ ਸਨ, ਵੇਖਦੇ ਪਏ ਸਨ। ਭੱਜੇ ਭੱਜੇ ਵਾਪਸ ਬਹਾਦਰ ਸ਼ਾਹ ਦੇ ਕੋਲ ਆਏ, ਬਾਦਸ਼ਾਹ ਸਲਾਮਤ, ਬਾਦਸ਼ਾਹ ਸਲਾਮਤ, ਤੇਰਾ ਬਹਾਦਰ ਜਰਨੈਲ ਬੁਲੰਦ ਖਾਂ ਵੀ ਮਾਰਿਆ ਗਿਆ ਈ, ਉਹ ਵੀ ਸ਼ੇਰ ਦਾ ਸ਼ਿਕਾਰ ਹੋ ਗਿਆ ਈ। ਬਾਦਸ਼ਾਹ ਸਲਾਮਤ, ਤੇਰਾ ਬਹਾਦਰ ਜਰਨੈਲ ਬੁਲੰਦ ਖਾਂ ਵੀ ਸ਼ੇਰ ਦਾ ਸ਼ਿਕਾਰ ਹੋ ਗਿਆ ਈ। ਤੇ ਬਹਾਦਰ ਸ਼ਾਹ ਫਿਰ ਬੋਲ ਪਿਆ, ਸਤਿਗੁਰੂ, ਤੁਹਾਨੂੰ ਆਖਿਆ ਸੀ ਨਾ, ਤੁਹਾਡੇ ਤੋਂ ਬਗੈਰ ਕੋਈ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦਾ।
ਹੁਣ ਆਪ ਜੀ ਕਿਰਪਾ ਕਰੋ, ਵੇਖੋ ਬੁਲੰਦ ਖਾਂ ਜਰਨੈਲ ਵੀ ਮਾਰਿਆ ਗਿਆ ਜੇ। ਮਹਾਰਾਜ ਆਪ ਜੀ ਕਿਰਪਾ ਕਰੋ, ਉਹ ਸ਼ੇਰ ਦਾ ਸ਼ਿਕਾਰ ਕਰੋ, ਤੁਹਾਡੇ ਤੋਂ ਬਗੈਰ ਕੋਈ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦਾ। ਹੁਣ ਸਤਿਗੁਰੂ ਜੀ ਚੱਲੇ ਨਾ ਜਦੋਂ, ਫਿਰ ਭਾਈ ਰੋਸ਼ਨ ਸਿੰਘ ਜੀ ਬੋਲ ਪਏ। ਪਤਾ ਕੀ ਕਹਿੰਦੇ? ਕਹਿੰਦੇ ਉਹ ਬਾਦਸ਼ਾਹ ਬਹਾਦਰ ਸ਼ਾਹ, ਤੈਨੂੰ ਪਹਿਲਾਂ ਵੀ ਆਖਿਆ ਸੀ, ਸਿੱਖ ਗੁਰੂ ਦੇ ਚਰਨਾਂ ਵਿੱਚ ਹਾਜ਼ਰ ਹੋਵੇ, ਸਿੱਖ ਗੁਰੂ ਦੇ ਚਰਨਾਂ 'ਚ ਸੇਵਾ 'ਚ ਖੜਾ ਹੋਵੇ ਤੇ ਗੁਰੂ ਸ਼ੇਰ ਦਾ ਸ਼ਿਕਾਰ ਕਰਨ ਜਾਵੇ। ਨਹੀਂ ਬਹਾਦਰ ਸ਼ਾਹ, ਮੈਂ ਜਾਵਾਂਗਾ। ਉਹ ਤੇਰੇ ਕੋਲ ਡੰਡਾ ਹੈ, ਡੰਡੇ ਨਾਲ ਸ਼ਿਕਾਰ ਕਰੇਗਾ? ਉਹ ਬਹਾਦਰ ਸ਼ਾਹ, ਮੇਰੇ ਗੁਰੂ ਦਾ ਥਾਪੜਾ ਮੇਰੇ ਤੇ ਹੋਵੇ ਨਾ, ਮੇਰੇ ਗੁਰੂ ਦਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਹੋਵੇ ਨਾ, ਮੈਂ ਡੰਡੇ ਨਾਲ ਵੀ ਸ਼ਿਕਾਰ ਕਰ ਸਕਦਾ। ਗੁਰਮੁਖ ਗੱਲ ਹੈ ਥਾਪੜੇ ਦੀ। ਜਦੋਂ ਭਾਈ ਬਚਿੱਤਰ ਸਿੰਘ ਜੀ ਸਤਿਗੁਰੂ ਕੋਲੋਂ ਥਾਪੜਾ ਲੈ ਕੇ ਗਏ ਸੀ ਗੁਰਮੁਖੋ, ਖੂਨੀ ਹਾਥੀ ਨਾਲ ਮੁਕਾਬਲਾ ਕੀਤਾ ਸੀ ਗੁਰਮੁਖ, ਖੂਨੀ ਹਾਥੀ ਨੂੰ ਭਜਾ ਦਿੱਤਾ ਸੀ। ਗੱਲ ਹੈ ਗੁਰੂ ਦੇ ਥਾਪੜੇ ਦੀ, ਗੁਰੂ ਦੀ ਬਖਸ਼ਿਸ਼ ਦੀ, ਗੁਰੂ ਤੇ ਭਰੋਸੇ ਦੀ। ਬਹਾਦਰ ਸ਼ਾਹ, ਮੇਰੇ ਗੁਰੂ ਦਾ ਥਾਪੜਾ ਚਾਹੀਦਾ ਮੈਨੂੰ, ਗੁਰੂ ਦੀ ਬਖਸ਼ਿਸ਼ ਚਾਹੀਦੀ ਮੈਨੂੰ। ਭਾਗਾਂ ਵਾਲਿਓ, ਜਦੋਂ ਭਾਈ ਰੋਸ਼ਨ ਸਿੰਘ ਵਿੱਚ ਚੱਲੇ ਨਾ ਜੰਗਲ ਵੱਲ, ਗੁਰੂ ਗੋਬਿੰਦ ਸਿੰਘ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਭਾਈ ਰੋਸ਼ਨ ਸਿੰਘ ਜੀ, ਸਾਡੀ ਸ਼ਮਸ਼ੀਰ ਲੈ ਜਾਓ ਨਾਲ ਤੁਸੀਂ, ਸਾਡੀ ਸ਼ਮਸ਼ੀਰ ਤੁਸੀਂ ਨਾਲ ਲੈ ਜਾਓ, ਭਾਵ ਕਿਰਪਾਨ ਸਾਡੀ ਨਾਲ ਲੈ ਜਾਓ, ਤੁਸੀਂ ਹੱਥ ਡੰਡਾ ਫੜਿਆ ਹੋਇਆ। ਤੇ ਉਸ ਵੇਲੇ ਜਦੋਂ ਆਖਿਆ ਨਾ ਭਾਈ ਰੋਸ਼ਨ ਸਿੰਘ ਮੇਰੀ ਸ਼ਮਸ਼ੀਰ ਨਾਲ ਲੈ ਜਾ, ਤੇ ਉਸ ਵੇਲੇ ਭਾਈ ਰੋਸ਼ਨ ਸਿੰਘ ਨੇ ਦੋਵੇਂ ਹੱਥ ਜੋੜ ਲਏ, ਗਲ ਦੇ ਵਿੱਚ ਪੱਲਾ ਹੈ, ਹੇ ਗਰੀਬ ਨਵਾਜ਼ ਸਤਿਗੁਰੂ ਮੈਨੂੰ ਬਖਸ਼ ਦਿਓ, ਹੇ ਗਰੀਬ ਨਵਾਜ਼ ਸਤਿਗੁਰੂ ਮੈਨੂੰ ਬਖਸ਼ ਦਿਓ, ਜੇ ਮੈਂ ਤੁਹਾਡੀ ਅੱਜ ਸ਼ਮਸ਼ੀਰ ਲੈ ਗਿਆ ਨਾ, ਇਹ ਬਹਾਦਰ ਸ਼ਾਹ, ਇਹਦੇ ਜਰਨੈਲ, ਇਹਦੇ ਸਿਪਾਹੀ ਇਹ ਸਮਝਣਗੇ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਦੀ ਸ਼ਮਸ਼ੀਰ 'ਚ ਕੋਈ ਕਰਾਮਾਤ ਹੈ, ਸ਼ਮਸ਼ੀਰ 'ਚ ਕੋਈ ਤਾਕਤ ਹੈ, ਤਦ ਸ਼ੇਰ ਦਾ ਸ਼ਿਕਾਰ ਹੋਇਆ। ਮਹਾਰਾਜ ਮੈਂ ਬਹਾਦਰ ਸ਼ਾਹ ਤੇ ਇਹਦੇ ਸਿਪਾਹੀਆਂ ਨੂੰ ਇਹ ਦੱਸਣਾ ਚਾਹੁੰਦਾ, ਸਤਿਗੁਰ ਦੀ ਬਖਸ਼ਿਸ਼ ਕਿੱਡੀ ਵੱਡੀ ਹੈ, ਸਤਿਗੁਰ ਦਾ ਥਾਪੜਾ ਕਿੱਡਾ ਵੱਡਾ ਹੈ। ਗੁਰਮੁਖ ਗੁਰੂ ਕੋਲ ਥਾਪੜਾ ਲੈ ਕੇ ਭਾਈ ਰੋਸ਼ਨ ਸਿੰਘ ਜੀ ਜਦੋਂ ਜੰਗਲ ਦੇ ਵਿੱਚ ਗਏ ਗੁਰਮੁਖੋ, ਅਗਾਂਹ ਚਲੇ ਗਏ ਜਿੱਧਰ ਸ਼ੇਰ ਦੀ ਦੁਹਾਕ ਦੀ ਆਵਾਜ਼ ਆਉਂਦੀ ਪਈ ਸੀ। ਹੁਣ ਸ਼ੇਰ ਦੇ ਸਨਮੁਖ ਹੋਏ, ਸਾਹਮਣੇ ਹੋਏ, ਇੱਧਰ ਸ਼ੇਰ ਦੀਆਂ ਅੱਖਾਂ 'ਚ ਅੱਖਾਂ ਜਦੋਂ ਪਾਈਆਂ ਗੁਰਮੁਖੋ, ਇੱਧਰੋਂ ਸ਼ੇਰ ਨੇ ਝਪਟ ਮਾਰੀ, ਇੱਧਰੋਂ ਭਾਈ ਰੋਸ਼ਨ ਸਿੰਘ ਨੇ ਗੁਰਮੁਖੋ, ਗੁੱਥਮ ਗੁੱਥੀ ਹੋ ਰਹੇ ਨੇ। ਭਾਈ ਰੋਸ਼ਨ ਸਿੰਘ ਸ਼ੇਰ ਗੁਰਮੁਖੋ ਲੜਦੇ ਪਏ ਨੇ, ਭਾਈ ਰੋਸ਼ਨ ਸਿੰਘ ਲਹੂ ਲੁਹਾਨ ਹੋ ਗਏ ਨੇ। ਲੜਦਿਆਂ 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 ਭਾਈ ਰੋਸ਼ਨ ਸਿੰਘ ਦੇ ਹੱਥ ਵਿੱਚ ਜਿਹੜਾ ਡੰਡਾ ਸੀ ਨਾ, ਇੱਕ ਡੰਡੇ ਨਾਲ ਸ਼ੇਰ ਦੇ ਸਿਰ ਵਿੱਚ ਇਹੋ ਜਿਹਾ ਵਾਰ ਕੀਤਾ ਗੁਰਮੁਖੋ, ਉਹ ਡੰਡੇ ਨਾਲ ਸ਼ੇਰ ਦੇ ਸਿਰ 'ਤੇ ਇਹੋ ਜਿਹਾ ਵਾਰ ਕੀਤਾ, ਸ਼ੇਰ ਧਰਤੀ ਤੇ ਡਿੱਗ ਪਿਆ। ਦੋ ਤਿੰਨ ਵਾਰ ਹੋਰ ਕੀਤੇ, ਸ਼ੇਰ ਮਾਰਿਆ ਗਿਆ।
ਹੁਣ ਜਦੋਂ ਸ਼ੇਰ ਮਾਰਿਆ ਗਿਆ ਨਾ, ਭਾਈ ਰੋਸ਼ਨ ਸਿੰਘ ਨੇ ਆਪਣਾ ਕਮਰ ਕੱਸਾ ਖੋਲ੍ਹਿਆ ਜੀ। ਹੁਣ ਮੇਰੇ ਵੱਲ ਵੇਖਿਓ, ਕਮਰ ਕੱਸਾ ਖੋਲ੍ਹਿਆ, ਸ਼ੇਰ ਦੀਆਂ ਅਗਲੀਆਂ ਦੋਵੇਂ ਲੱਤਾਂ ਕਮਰ ਕੱਸੇ ਨਾਲ ਬੰਨ੍ਹ ਦਿੱਤੀਆਂ। ਬੰਨ੍ਹ ਕੇ ਦੂਜੇ ਸਿਰਾ ਨਾ ਗੁਰਮੁਖੋ ਇਸ ਤਰ੍ਹਾਂ ਮੋਢੇ ਤੇ ਐ ਪਾ ਲਿਆ, ਇਸ ਤਰ੍ਹਾਂ ਦੋਵਾਂ ਹੱਥਾਂ ਨਾਲ ਬੰਨ੍ਹ ਲਿਆ। ਪਿਛਲੇ ਬੰਨੇ ਸ਼ੇਰ ਬੱਝਾ ਹੋਇਆ ਹੈ। ਭਾਗਾਂ ਵਾਲਿਓ, ਸ਼ੇਰ ਨੂੰ ਧੂੰਦਿਆਂ ਧੂੰਦਿਆਂ, ਖਿੱਚਦਿਆਂ ਖਿੱਚਦਿਆਂ ਇੱਕਦਮ ਲਿਆ ਕੇ ਸਤਿਗੁਰ ਦੇ ਚਰਨਾਂ 'ਚ ਸੁੱਟ ਦਿੱਤਾ। ਅੱਜ ਭਾਈ ਰੋਸ਼ਨ ਸਿੰਘ ਨੇ ਸ਼ੇਰ ਨੂੰ ਵਗਾ ਕੇ ਸਤਿਗੁਰ ਦੇ ਚਰਨਾਂ 'ਚ ਸੁੱਟ ਦਿੱਤਾ। ਕੋਲ ਬਹਾਦਰ ਸ਼ਾਹ ਖਲੋਤਾ ਹੈ, ਬਹਾਦਰ ਸ਼ਾਹ ਦੇ ਸਿਪਾਹੀ ਨੇ, ਬਹਾਦਰ ਸ਼ਾਹ ਦੇ ਜਰਨੈਲ ਨੇ, ਕੁਝ ਹੋਰ ਸਿੱਖ ਨੇ। ਜਦੋਂ ਵਗਾ ਕੇ ਸ਼ੇਰ ਨੂੰ ਸਤਿਗੁਰ ਦੇ ਚਰਨਾਂ 'ਚ ਸੁੱਟਿਆ ਨਾ, ਮਰੇ ਹੋਏ ਸ਼ੇਰ ਨੂੰ, ਉਸ ਵੇਲੇ ਬਹਾਦਰ ਸ਼ਾਹ ਕਦੀ ਸ਼ੇਰ ਵੱਲ ਵੇਖਦਾ, ਕਦੀ ਭਾਈ ਰੋਸ਼ਨ ਸਿੰਘ ਵੱਲ ਵੇਖਦਾ। ਤੇ ਬਹਾਦਰ ਸ਼ਾਹ ਪਤਾ ਕੀ ਕਰਦਾ ਉਸ ਵੇਲੇ? ਆਪਣੇ ਦੋਵੇਂ ਹੱਥ ਏਦਾਂ ਜ਼ਮੀਨ ਨੂੰ ਲਾਉਂਦਾ, ਇਸ ਤਰ੍ਹਾਂ ਵੇਖਿਓ ਮੇਰੇ ਵੱਲ, ਦੋਵੇਂ ਹੱਥ ਜ਼ਮੀਨ ਤੇ ਲਾ ਕੇ ਪਤਾ ਕੀ ਕਹਿੰਦਾ? ਕਹਿੰਦਾ ਤੌਬਾ ਤੌਬਾ ਤੌਬਾ, ਉਹ ਸਤਿਗੁਰੂ ਐਡੇ ਬਹਾਦਰ ਤੇਰੇ ਸਿੱਖ, ਉਹ ਡੰਡੇ ਦੇ ਨਾਲ ਹੀ ਸ਼ੇਰ ਦਾ ਸ਼ਿਕਾਰ ਕਰਿਆ। ਮੇਰੇ ਕਿੰਨੇ ਜਰਨੈਲ ਮਾਰੇ ਗਏ, ਮੇਰੇ ਕਿੰਨੇ ਸਿਪਾਹੀ ਮਾਰੇ ਗਏ, ਸਤਿਗੁਰੂ ਐਡੇ ਬਹਾਦਰ ਤੇਰੇ ਸਿੱਖ ਨੇ, ਭਾਈ ਰੋਸ਼ਨ ਸਿੰਘ ਵਰਗੇ ਡੰਡੇ ਦੇ ਨਾਲ ਹੀ ਸ਼ੇਰ ਦਾ ਸ਼ਿਕਾਰ ਕਰ ਦਿੱਤਾ। ਭਾਗਾਂ ਵਾਲਿਓ, ਉਸ ਵੇਲੇ ਬਹਾਦਰ ਸ਼ਾਹ ਆਖਣ ਲੱਗਾ, ਭਾਈ ਰੋਸ਼ਨ ਸਿੰਘ, ਇੰਨਾ ਬਲ ਆਇਆ ਕਿੱਥੋਂ, ਇੰਨੀ ਤਾਕਤ ਆਈ ਕਿੱਥੋਂ, ਤੂੰ ਡੰਡੇ ਨਾਲ ਸ਼ੇਰ ਦਾ ਸ਼ਿਕਾਰ ਕਰ ਲਿਆ। ਉਸ ਵੇਲੇ ਭਾਈ ਰੋਸ਼ਨ ਸਿੰਘ ਨੇ ਗੁਰੂ ਗੋਬਿੰਦ ਸਿੰਘ ਦੇ ਚਰਨ ਫੜ ਲਏ ਗੁਰਮੁਖੋ, ਕਲਗੀਧਰ ਪ੍ਰੀਤਮ ਦੇ ਚਰਨ ਫੜ ਲਏ। ਚਰਨ ਫੜ ਕੇ ਆਖਿਆ, ਇਹ ਗੁਰੂ ਦੀ ਕਿਰਪਾ ਹੈ, ਗੁਰੂ ਦੇ ਥਾਪੜੇ ਦੀ ਬਖਸ਼ਿਸ਼ ਹੈ, ਸਤਿਗੁਰ ਦੇ ਅੰਮ੍ਰਿਤ ਦੀ ਸ਼ਕਤੀ ਹੈ। ਤੇ ਭਾਈ ਰੋਸ਼ਨ ਸਿੰਘ ਨੇ ਪਤਾ ਕਿਹੜੀ ਪੰਕਤੀ ਪੜ੍ਹੀ? ਦਾਸ ਦਾ ਦਿਲ ਹੈ ਗੁਰਮੁਖੋ, ਇਹ ਪੰਕਤੀ ਤੁਸੀਂ ਵੀ ਪੜ੍ਹੋ, ਇਹ ਪੜ੍ਹ ਕੇ ਫਿਰ ਸਮਾਪਤੀ ਕਰਾਂਗੇ ਜੀ। ਉਸ ਵੇਲੇ ਭਾਈ ਰੋਸ਼ਨ ਸਿੰਘ ਨੇ ਗੁਰਬਾਣੀ ਦੀ ਕਿਹੜੀ ਪੰਕਤੀ ਪੜ੍ਹੀ? ਆਓ ਸਾਰੇ ਪਿਆਰ ਨਾਲ ਪੜ੍ਹੀਏ, ਇੱਕ ਚੋਂ ਚੌਵਾਂ ਚੌਵਾਂ ਦੀ ਆਵਾਜ਼ ਗੁਰਮੁਖੋ ਆਵੇ। ਕੀ ਕਹਿੰਦੇ ਭਾਈ ਰੋਸ਼ਨ ਸਿੰਘ ਜੀ? ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ। ਗੱਜ ਕੇ ਆਹਾ। ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ।
ਵਾਹ ਵਾਹ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ, ਵਾਹ ਵਾਹ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਰੀ ਸੰਗਤ ਤੇ ਕਿਰਪਾ ਕਰੋ। ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ, ਵਾਹ ਵਾਹ, ਅੰਮ੍ਰਿਤ। ਭਾਈ ਰੋਸ਼ਨ ਸਿੰਘ ਨੇ ਇਹ ਗੁਰਬਾਣੀ ਦੀ ਪੰਕਤੀ ਪੜ੍ਹੀ। ਬਹਾਦਰ ਸ਼ਾਹ ਬੜਾ ਪ੍ਰਭਾਵਿਤ ਹੋਇਆ। ਉਸ ਵੇਲੇ ਆਪਣੇ ਗਲ ਦੇ ਵਿੱਚੋਂ ਕੀਮਤੀ ਕੈਂਠਾ ਉਤਾਰਿਆ। ਪਤਾ ਕੀ ਕਹਿੰਦਾ ਬਹਾਦਰ ਸ਼ਾਹ? ਕਹਿੰਦਾ, ਭਾਈ ਰੋਸ਼ਨ ਸਿੰਘ ਝੋਲੀ ਕਰ, ਮੈਂ ਤੇਰੇ ਤੇ ਖੁਸ਼ ਵਾਂ, ਦਿਲ ਕਰਦਾ ਆਪਣਾ ਕੀਮਤੀ ਕੈਂਠਾ ਤੇਰੀ ਝੋਲੀ 'ਚ ਪਾ ਦੇਵਾਂ। ਜਦੋਂ ਆਖਿਆ ਨਾ, ਭਾਈ ਰੋਸ਼ਨ ਸਿੰਘ ਝੋਲੀ ਕਰ, ਮੇਰਾ ਦਿਲ ਕਰਦਾ ਆਪਣਾ ਕੀਮਤੀ ਕੈਂਠਾ ਤੇਰੀ ਝੋਲੀ 'ਚ ਪਾ ਦੇਵਾਂ। ਭਾਈ ਰੋਸ਼ਨ ਸਿੰਘ ਦੋ ਕਦਮ ਪਿੱਛੇ ਹੋ ਗਏ। ਪਤਾ ਕੀ ਕਹਿੰਦੇ? ਕਹਿੰਦੇ, ਉਹ ਬਹਾਦਰ ਸ਼ਾਹ, ਆਪਣੇ ਕੈਂਠੇ ਨੂੰ ਆਪਣੇ ਕੋਲ ਸੰਭਾਲ ਕੇ ਰੱਖ। ਜੇ ਸਿੱਖ ਦੀ ਝੋਲੀ 'ਚ ਕੋਈ ਕੁਝ ਪਾ ਸਕਦਾ ਹੈ ਤਾਂ ਸਿੱਖ ਦਾ ਗੁਰੂ ਕਲਗੀਧਰ ਪ੍ਰੀਤਮ, ਬਾਜਾਂ ਵਾਲਾ ਪ੍ਰੀਤਮ। ਜੇ ਸਿੱਖ ਦੀ ਝੋਲੀ 'ਚ ਕੁਝ ਕੋਈ ਪਾ ਸਕਦਾ, ਉਹਦਾ ਗੁਰੂ ਪਾ ਸਕਦਾ ਹੈ। ਇਹ ਝੋਲੀ ਸਿੱਖ ਦੀ ਆਪਣੇ ਗੁਰੂ ਤੋਂ ਇਲਾਵਾ ਕਿਸੇ ਹੋਰ ਅੱਗੇ ਨਹੀਂ ਅੱਡੀ ਜਾਂਦੀ। ਉਹ ਬਹਾਦਰ ਸ਼ਾਹ, ਜੋ ਗੁਰੂ, ਜੋ ਮੇਰਾ ਦਾਤਾ ਸਿੱਖ ਦੀ ਝੋਲੀ 'ਚ ਪਾਉਂਦਾ ਹੈ ਨਾ, ਜੋ ਗੁਰੂ ਨੇ ਮੇਰੀ ਝੋਲੀ 'ਚ ਪਾਇਆ ਹੈ ਨਾ, ਉਹ ਬੜੀ ਵੱਡੀ ਦਾਤ ਹੈ। ਕੀ ਤੇਰੀ ਝੋਲੀ 'ਚ ਪਾਇਆ ਗੁਰੂ ਨੇ? ਬਹਾਦਰ ਸ਼ਾਹ ਕਹਿੰਦਾ, ਬਹਾਦਰ ਸ਼ਾਹ, ਗੁਰੂ ਨੇ ਮੇਰੀ ਝੋਲੀ 'ਚ ਲੋਕ ਦੇ ਸੁੱਖ ਤੇ ਪਰਲੋਕ ਦੇ ਸੁੱਖ ਪਾ ਦਿੱਤੇ ਨੇ। ਮੇਰੇ ਕਲਗੀਧਰ ਪ੍ਰੀਤਮ ਨੇ, ਮੇਰੇ ਬਾਜਾਂ ਵਾਲੇ ਮਾਹੀ ਨੇ ਮੇਰੀ ਝੋਲੀ 'ਚ ਲੋਕ ਦੇ ਤੇ ਪਰਲੋਕ ਦੇ ਸੁੱਖ ਪਾਏ ਨੇ। ਹੁਣ ਇਹ ਝੋਲੀ ਕਿਸੇ ਹੋਰ ਦੇ ਅੱਗੇ ਨਹੀਂ ਅੱਡੀ ਜਾਏਗੀ। ਬਹਾਦਰ ਸ਼ਾਹ, ਆਪਣੇ ਕੈਂਠੇ ਨੂੰ ਆਪਣੇ ਕੋਲ ਸੰਭਾਲ ਕੇ, ਬੋਲੋ, ਰੱਖ। ਬਹਾਦਰ ਸ਼ਾਹ, ਆਪਣੇ ਕੈਂਠੇ ਨੂੰ ਆਪਣੇ ਕੋਲ ਸੰਭਾਲ ਕੇ ਰੱਖ। ਉਸ ਵੇਲੇ ਗੁਰਮੁਖੋ ਬਹਾਦਰ ਸ਼ਾਹ ਨੇ ਵੀ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ। ਕਹਿੰਦਾ, ਧੰਨ ਗੁਰੂ, ਧੰਨ ਗੁਰੂ ਦੇ ਸਿੱਖ, ਇਹੋ ਜਿਹੇ ਸਿੱਖ ਸਤਿਗੁਰ ਤੇਰੇ।